ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਨਵੇਂ ਚੈਨਲ ਤੇ, ਜਿਸ ਦਾ ਨਾਮ ਹੈ Sukhmani vlog ਸੱਤ ਸੌ ਛਿਆਸੀ। ਤੇ ਅੱਜ ਅਸੀਂ ਚੱਲੇ ਹਾਂ ਪਾਰਕ 'ਚ, ਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਅਸੀਂ ਅੱਜ ਲਾਗੇ ਸਾਡੇ ਇੱਥੇ ਪਾਰਕ ਹੈ ਉੱਥੇ। ਹਾਂਜੀ, ਮੈਂ ਵੇਟ ਕਰਦੀ ਪਈ ਹਾਂ ਜੀ ਆਪਣੇ ਗੁਆਂਢੀਆਂ ਦੀ ਕਿ ਉਹ ਆਉਣ ਤੇ ਅਸੀਂ ਫਿਰ ਚੱਲਦੇ ਹਾਂ ਜੀ ਪਾਰਕ 'ਚ। ਪਾਰਕ ਇੱਥੇ ਸਾਡੇ ਲਾਗੇ ਹੀ ਟੈਂਕੀ ਹੈ ਪਾਣੀ ਵਾਲੀ ਜਿਹੜੀ ਹੁੰਦੀ ਹੈ, ਤੇ ਉੱਥੇ ਛੋਟੀ ਜਿਹੀ ਪਾਰਕ ਬਣੀ ਹੋਈ ਹੈ ਤੇ ਸਾਡੇ ਲਾਗੇ, ਤੇ ਅਸੀਂ ਕਿਹਾ ਉੱਥੇ ਹੀ ਚੱਲਦੇ ਹਾਂ। ਹਾਂਜੀ, ਪਹੁੰਚ ਚੁੱਕੇ ਹਾਂ ਜੀ ਅਸੀਂ ਪਾਰਕ 'ਚ। ਪਾਰਕ ਮੈਂ ਤੁਹਾਨੂੰ ਦੱਸਿਆ ਨਾ ਛੋਟੀ ਜਿਹੀ ਹੈ, ਪਰ ਹਨੇਰਾ ਵੀ ਹੋ ਚੁੱਕਾ ਸੀ, ਵੀਡੀਓ ਜ਼ਿਆਦਾ ਕਲੀਅਰ ਨਹੀਂ ਆ ਰਹੀ, ਪਰ ਚਲੋ ਠੀਕ ਹੈ ਜਿਸ ਤਰ੍ਹਾਂ ਵੀ ਹੈ। ਤੁਸੀਂ ਜ਼ਰੂਰ ਮੇਰੀ ਵੀਡੀਓ ਦੇਖਿਓ, ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ ਮੇਰੇ ਚੈਨਲ 'ਤੇ। ਇਹ ਮੇਰੀ ਛੋਟੀ ਜਿਹੀ ਕੋਸ਼ਿਸ਼ ਆ, ਤੇ ਜ਼ਰੂਰ ਦੇਖਿਓ ਤੁਸੀਂ ਮੇਰਾ ਵਲੌਗ। ਹਾਂਜੀ, ਤੇ ਹੁਣ ਮੈਂ ਚੱਲੀ ਹਾਂ ਜੀ, ਬੱਚੇ ਜਿੱਧਰ ਪੀਂਘਾਂ 'ਤੇ ਝੂਟ ਰਹੇ ਆ ਉੱਧਰਲੀ ਸਾਈਡ। ਮੈਂ ਕਿਹਾ ਦੇਖਦੇ ਹਾਂ ਬੱਚਿਆਂ ਵੱਲ, ਤੇ ਦੇਖੋ ਉੱਦਾਂ ਤੇ ਹਨੇਰਾ ਹੋ ਚੁੱਕਾ ਹੈ ਥੋੜ੍ਹਾ ਥੋੜ੍ਹਾ, ਪਰ ਬੱਚੇ ਤਾਂ ਵੀ ਡੇ ਆ ਜੀ ਖੇਡਣ। ਤੇ ਇਹ ਦੇਖੋ ਜੀ ਮੇਰਾ ਬੇਟਾ ਅੰਸ਼ ਕੀ ਕਰਦਾ ਪਿਆ ਆ। ਹਾਂਜੀ, ਇਹ ਵੀ ਲੈਂਦਾ ਪਿਆ ਜੀ ਝੂਟੇ। ਹਨੇਰਾ ਤੇ ਹੋ ਚੁੱਕਿਆ ਆ, ਪਰ ਚਲੋ ਕੋਈ ਨਾ, ਅਸੀਂ ਤੇ ਆਏ ਸੀ ਕਿ ਚਲੋ ਥੋੜ੍ਹਾ ਦਿਨ ਆ ਹਜੇ, ਪਰ ਹਨੇਰਾ ਹੋ ਚੁੱਕਿਆ ਆ, ਬੱਚੇ ਇੱਥੋਂ ਜਾਣ ਦਾ ਨਾਂ ਹੀ ਨਹੀਂ ਲੈ ਰਹੇ ਤੇ ਬੱਚੇ ਖੇਡਦੇ ਪਏ ਆ। ਹਾਂਜੀ, ਆਹ ਦੇਖੋ ਬੱਚੇ ਮਸਤ ਹੋਏ ਪਏ ਆ। ਇੱਥੇ ਥੋੜ੍ਹੀ ਹੈ ਲਾਈਟ, ਉੱਧਰਲੀ ਸਾਈਡ ਥੋੜ੍ਹੀ ਲਾਈਟ ਜਿਹੜੀ ਆ ਉਹ ਘੱਟ ਸੀ। ਹਾਂਜੀ, ਤੇ ਉਹ ਦੇਖੋ ਕੀ ਕਰਦਾ ਪਿਆ। ਤੇ ਆਹ ਮੈਂ ਇਹਨੂੰ ਗੁੱਡੀਆਂ ਨੂੰ ਲੈ ਕੇ ਤੇ ਮੈਂ ਕਿਹਾ ਚਲੋ ਆਓ ਇੱਕ ਚੱਕਰ ਹੀ ਲਾ ਲੈਂਦੇ ਹਾਂ ਪਾਰਕ ਦਾ ਇੱਕ ਰਾਊਂਡ। ਮੈਂ ਗੁੜੀਆਂ ਨੂੰ ਲੈ ਕੇ ਤੇ ਨਾਲ ਚੱਲ ਗਈ ਇੱਕ ਰਾਊਂਡ ਲਾਉਣ। ਰਾਊਂਡ ਲਾਉਣ ਲਈ ਥੋੜ੍ਹਾ ਲਾਈਟਾਂ ਤੇ ਹੈ ਹੀ, ਕਿਤੇ ਹਨੇਰਾ ਸੀ, ਪਰ ਚਲੋ ਫਿਰ ਅਸੀਂ ਆ ਚੁੱਕੇ ਹਾਂ ਜੀ ਆਪਣੇ ਘਰ ਆਣ ਡੇ ਹਾਂ। ਹੁਣ ਮੈਂ ਪਹੁੰਚ ਗਈ ਜੀ ਘਰ ਆਪਣੇ, ਤੇ ਪਲੀਜ਼ ਤੁਸੀਂ ਮੈਨੂੰ ਸਪੋਰਟ ਕਰਿਓ। ਬਾਏ।